15 ਅਗਸਤ ਦੇ ਮੱਦੇਨਜ਼ਰ ਸਿਕਿਉਰਿਟੀ ਜਿਹੜੀ ਹੈ ਪੂਰੇ ਸਟੇਟ 'ਚ ਬੀਫ ਅਪ ਹੋ ਗਈ ਹੈ। ਡੀਜੀ ਸਾਹਿਬ ਤੇ ਡੀਜੀ ਦਫ਼ਤਰ ਵੱਲੋਂ ਵੱਖ-ਵੱਖ ਟਾਈਮ ਤੇ ਸਾਨੂੰ ਅਲਰਟਸ ਵੀ ਇਸ਼ੂ ਹੁੰਦੇ ਹੈ ਤੇ ਡਾਇਰੈਕਸ਼ਨਸ ਵੀ ਇਸ਼ੂ ਹੁੰਦੀਆਂ, ਤੇ 15 ਅਗਸਤ ਤੱਕ ਰੋਜ਼ ਸਿਕਿਉਰਿਟੀ ਪ੍ਰੋਟੋਕਾਲ ਜਿਹੜੇ ਉਹ ਮੇਨਟੇਨ ਕੀਤੇ ਜਾਣਗੇ, ਜਿੱਥੇ ਨਾਕਾਬੰਦੀ ਹੋ ਗਈ, ਜਨਰਲ ਸਰਚ ਹੋ ਗਈ, high footfall areas, malls etcetera ਉਹਨਾਂ 'ਚ ਹੋ ਗਈ, ਤੇ ਇਹ ਮੇਨਟੇਨ ਹੋ ਰਿਹਾ ਜੀ।
ਸਰ, ਲੁਧਿਆਣਾ ਦੇ ਕਿੰਨੀ ਥਾਵਾਂ ਤੇ ਜੋ ਤੇ ਸਰ, ਹੁਣ ਤੱਕ ਕਿੰਨੀਆਂ ਗੱਡੀਆਂ ਵੀ ਰੁਕੀਆਂ ਚੈੱਕ?
ਇਹ 38 ਪਲੇਸਿਸ ਹੈ ਜੀ। ਇਸ ਪੁਆਇੰਟ ਤੇ ਤਾਂ 50 ਦੇ ਕਰੀਬ ਗੱਡੀਆਂ। Thank you.
Sir, ਕੋਈ ਅਲਰਟ ਵਗੈਰਾ ਵੀ ਜਾਰੀ ਕੀਤਾ?
ਅਲਰਟ ਤਾਂ ਹੈ, ਬਾਰਡਰ ਸਟੇਟ ਅਲਰਟ ਤਾਂ ਹੁੰਦਾ ਹੀ ਹੈ।
ਸੋ Ludhiana ਦੇ
ਚੈਕਿੰਗ ਕੀਤੀ, ਸੀਪੀ ਸਾਹਿਬ ਵੀ ਪਹੁੰਚੇ, ਸਰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਰੈੱਡ ਅਲਰਟ ਚੱਲ ਰਿਹਾ ਸ਼ਹਿਰ ਦੇ ਵਿੱਚ। ਸੀਪੀ ਸਾਹਿਬ ਆਪ ਆਏ ਸੀ, ਅਸੀਂ ਇਸ ਨਾਕੇ ਦੇ ਉੱਤੇ ਸੀਗੇ ਔਰ ਨਾਕਾ ਚੈੱਕ ਕਰਕੇ ਗਏ ਆ। ਬਾਕੀ ਵੀ ਸ਼ਹਿਰ ਦੀ ਸਾਰੀ ਚੈਕਿੰਗ ਚੱਲ ਰਹੀ ਆ, ਮੈਂ ਆਪ ਵੀ ਖੁਦ ਚੈੱਕ ਕਰ ਰਿਹਾ। ਔਰ ਇਸੇ ਤਰ੍ਹਾਂ ਹੀ ਇਹ ਸਾਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਬਦਲ ਬਦਲ ਟਾਈਮ, ਕਦੀ ਰੈੱਡ ਅਲਰਟ, ਸਿਟੀ ਸੀਲਿੰਗ ਜਾਂ ਹੋਰ ਇੱਦਾਂ ਅਲੱਗ-ਅਲੱਗ ਨਾਂ ਰੱਖੇ ਆ, ਉਸ ਹਿਸਾਬ ਨਾਲ ਸਾਡੇ ਨਾਕੇ ਚੱਲਦੇ ਰਹਿਣਗੇ ਤਾਂ ਜੋ ਕਿ ਸ਼ਹਿਰ ਵਾਸੀਆਂ ਦੀ ਸੁਰੱਖਿਆ ਜਿਹੜੀ ਯਕੀਨੀ ਬਣਾਈ ਜਾਵੇ।
ਤੇ ਸਰ, 15 ਅਗਸਤ ਨੂੰ ਲੈ ਕੇ ਜੇ ਗੱਲ ਕਰੀਏ, ਕਿਸ ਤਰੀਕੇ ਦੇ ਇੰਤਜ਼ਾਮ ਨੇ ਤੇ ਕਿੰਨੇ ਕੁ ਜਿਹੜੇ ਮੁਲਾਜ਼ਮ ਦੀ ਡਿਊਟੀ ਲੱਗੀ?
ਮੁਲਾਜ਼ਮ ਸਾਡੀ ਆਪਣੀ ਲੁਧਿਆਣਾ ਪੁਲਿਸ ਤੋਂ ਇਲਾਵਾ ਸਾਨੂੰ ਬਾਹਰੋਂ ਫੋਰਸ ਵੀ ਮਿਲੀ ਆ, ਉਹ ਵੀ ਫੋਰਸ ਨਾਲ ਲੈ ਕੇ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ ਔਰ ਸਫੀਸ਼ੀਐਂਟ ਫੋਰਸ ਸਾਡੇ ਕੋਲ ਇਸ ਟਾਈਮ ਹੈ। ਪੂਰਾ ਸ਼ਹਿਰ ਜਿਹੜਾ ਸੀਲ ਕੀਤਾ ਹੋਇਆ।
ਤੇ ਪਬਲਿਕ ਨੂੰ ਕੀ ਮੈਸੇਜ ਹੈ ਜੀ?
ਪਬਲਿਕ ਨੂੰ ਇਹੋ ਹੈ ਵੀ ਬਸ ਆਰਾਮ ਦੇ ਨਾਲ, ਬਿਲਕੁਲ ਬੇਝਿਜਕ, ਕਿਸੇ ਬੇਭੈ ਡਰ ਤੋਂ ਆਰਾਮ ਦੇ ਨਾਲ ਆਪਣਾ 15 ਅਗਸਤ ਨੂੰ ਮਨਾਓ ਔਰ ਅਸੀਂ ਲੋਕਾਂ ਦੀ ਸੁਰੱਖਿਆ ਵਾਸਤੇ ਹਾਜ਼ਰ ਹਾਂ।
ਸਰ, ਜਿੱਦਾਂ ਦੇਖਿਆ ਵੇ ਲੁਧਿਆਣਾ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਅਣਪਛਾਤੇ ਲੋਕ ਜਿੱਦਾਂ ਰਹਿੰਦੇ ਨੇ, ਹੋਟਲਾਂ ਦੇ ਵਿੱਚ ਪਨਾਹ ਲੈਂਦੇ ਨੇ, ਉਹਨਾਂ ਦੀ ਵੈਰੀਫਾਈ ਕੀਤੀ ਜਾਊਗੀ ਜੀ?
ਬਿਲਕੁਲ ਜੀ, ਹੋਟਲਾਂ ਦੇ ਵਿੱਚ ਆਲਰੇਡੀ ਸਾਰੇ ਮੈਸੇਜ ਕਰਾ ਚੁੱਕੇ ਹਾਂ। ਕੋਈ ਵੀ ਜਿਹੜਾ ਬੰਦਾ ਉੱਥੇ ਹੋਟਲ 'ਚ ਆ ਕੇ ਰਹਿੰਦਾ, ਉਹਦਾ ਸਾਰਾ ਆਇਡੈਂਟੀਫਾਈ ਰੂਪ, ਜਿਹੜਾ ਉਹਦਾ ਆਧਾਰ ਕਾਰਡ, ਜੋ ਵੀ ਉਹਦੇ ਪ੍ਰੂਫ ਆ, ਹੋਟਲ ਵਾਲੇ ਲੈਣਗੇ। ਸਾਡੇ ਆਫੀਸਰ ਉਹਨੂੰ ਚੈੱਕ ਕਰ ਰਹੇ ਆ। ਅਗਰ ਕਿਸੇ ਹੋਟਲ ਵਾਲੇ ਨੇ ਵੀ ਨਲਾਇਕੀ ਵਰਤੀ ਤਾਂ ਉਹਦੇ ਅਗੇਂਸਟ ਵੀ ਕਾਰਵਾਈ ਕਰਾਂਗੇ।
Thank you. Checking ਕੀਤੀ, ਸੀਪੀ ਸਾਹਿਬ ਵੀ ਪਹੁੰਚੇ, ਸਰ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਰੈੱਡ ਅਲਰਟ ਚੱਲ ਰਿਹਾ ਸ਼ਹਿਰ ਦੇ ਵਿੱਚ। ਸੀਪੀ ਸਾਹਿਬ ਆਪ ਆਏ ਸੀ, ਅਸੀਂ ਇਸ ਨਾਕੇ ਦੇ ਉੱਤੇ ਸੀਗੇ ਔਰ ਨਾਕਾ ਚੈੱਕ ਕਰਕੇ ਗਏ ਆ। ਬਾਕੀ ਵੀ ਸ਼ਹਿਰ ਦੀ ਸਾਰੀ ਚੈਕਿੰਗ ਚੱਲ ਰਹੀ ਆ, ਮੈਂ ਆਪ ਵੀ ਖੁਦ ਚੈੱਕ ਕਰ ਰਿਹਾ। ਔਰ ਇਸੇ ਤਰ੍ਹਾਂ ਹੀ ਇਹ ਸਾਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਬਦਲ ਬਦਲ ਟਾਈਮ, ਕਦੀ ਰੈੱਡ ਅਲਰਟ, ਸਿਟੀ ਸੀਲਿੰਗ ਜਾਂ ਹੋਰ ਇੱਦਾਂ ਅਲੱਗ-ਅਲੱਗ ਨਾਂ ਰੱਖੇ ਆ, ਉਸ ਹਿਸਾਬ ਨਾਲ ਸਾਡੇ ਨਾਕੇ ਚੱਲਦੇ ਰਹਿਣਗੇ ਤਾਂ ਜੋ ਕਿ ਸ਼ਹਿਰ ਵਾਸੀਆਂ ਦੀ ਸੁਰੱਖਿਆ ਜਿਹੜੀ ਯਕੀਨੀ ਬਣਾਈ ਜਾਵੇ।
ਤੇ ਸਰ, 15 ਅਗਸਤ ਨੂੰ ਲੈ ਕੇ ਜੇ ਗੱਲ ਕਰੀਏ, ਕਿਸ ਤਰੀਕੇ ਦੇ ਇੰਤਜ਼ਾਮ ਨੇ ਤੇ ਕਿੰਨੇ ਕੁ ਜਿਹੜੇ ਮੁਲਾਜ਼ਮ ਦੀ ਡਿਊਟੀ ਲੱਗੀ?
ਮੁਲਾਜ਼ਮ ਸਾਡੀ ਆਪਣੀ ਲੁਧਿਆਣਾ ਪੁਲਿਸ ਤੋਂ ਇਲਾਵਾ ਸਾਨੂੰ ਬਾਹਰੋਂ ਫੋਰਸ ਵੀ ਮਿਲੀ ਆ, ਉਹ ਵੀ ਫੋਰਸ ਨਾਲ ਲੈ ਕੇ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ ਔਰ ਸਫੀਸ਼ੀਐਂਟ ਫੋਰਸ ਸਾਡੇ ਕੋਲ ਇਸ ਟਾਈਮ ਹੈ। ਪੂਰਾ ਸ਼ਹਿਰ ਜਿਹੜਾ ਸੀਲ ਕੀਤਾ ਹੋਇਆ।
ਤੇ ਪਬਲਿਕ ਨੂੰ ਕੀ ਮੈਸੇਜ ਹੈ ਜੀ?
ਪਬਲਿਕ ਨੂੰ ਇਹੋ ਹੈ ਵੀ ਬਸ ਆਰਾਮ ਦੇ ਨਾਲ, ਬਿਲਕੁਲ ਬੇਝਿਜਕ, ਕਿਸੇ ਬੇਭੈ ਡਰ ਤੋਂ ਆਰਾਮ ਦੇ ਨਾਲ ਆਪਣਾ 15 ਅਗਸਤ ਨੂੰ ਮਨਾਓ ਔਰ ਅਸੀਂ ਲੋਕਾਂ ਦੀ ਸੁਰੱਖਿਆ ਵਾਸਤੇ ਹਾਜ਼ਰ ਹਾਂ।
ਸਰ, ਜਿੱਦਾਂ ਦੇਖਿਆ ਵੇ ਲੁਧਿਆਣਾ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਅਣਪਛਾਤੇ ਲੋਕ ਜਿੱਦਾਂ ਰਹਿੰਦੇ ਨੇ, ਹੋਟਲਾਂ ਦੇ ਵਿੱਚ ਪਨਾਹ ਲੈਂਦੇ ਨੇ, ਉਹਨਾਂ ਦੀ ਵੈਰੀਫਾਈ ਕੀਤੀ ਜਾਊਗੀ ਜੀ?
ਬਿਲਕੁਲ ਜੀ, ਹੋਟਲਾਂ ਦੇ ਵਿੱਚ ਆਲਰੇਡੀ ਸਾਰੇ ਮੈਸੇਜ ਕਰਾ ਚੁੱਕੇ ਹਾਂ। ਕੋਈ ਵੀ ਜਿਹੜਾ ਬੰਦਾ ਉੱਥੇ ਹੋਟਲ 'ਚ ਆ ਕੇ ਰਹਿੰਦਾ, ਉਹਦਾ ਸਾਰਾ ਆਇਡੈਂਟੀਫਾਈ ਰੂਪ, ਜਿਹੜਾ ਉਹਦਾ ਆਧਾਰ ਕਾਰਡ, ਜੋ ਵੀ ਉਹਦੇ ਪ੍ਰੂਫ ਆ, ਹੋਟਲ ਵਾਲੇ ਲੈਣਗੇ। ਸਾਡੇ ਆਫੀਸਰ ਉਹਨੂੰ ਚੈੱਕ ਕਰ ਰਹੇ ਆ। ਅਗਰ ਕਿਸੇ ਹੋਟਲ ਵਾਲੇ ਨੇ ਵੀ ਨਲਾਇਕੀ ਵਰਤੀ ਤਾਂ ਉਹਦੇ ਅਗੇਂਸਟ ਵੀ ਕਾਰਵਾਈ ਕਰਾਂਗੇ।